ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਆ? ਅੱਜ ਤੁਸੀਂ ਬੱਚਿਆਂ ਲਈ ਲੰਗਰ ਬਣਾ ਰਹੇ ਹੋ, ਬੜੀ ਸ਼ਰਧਾ ਨਾਲ, ਬੜੇ ਬੜੀ ਅਹ, ਸ਼ਲੀਨਤਾ ਨਾਲ ਬਣਾ ਰਹੇ ਹੋ, ਕੀ ਕਹਿਣਾ?
ਦੇਖੋ ਜੀ, ਲੰਗਰ ਹੈ ਜਿਹੜੀ ਸਾਡੇ ਗੁਰੂਆਂ ਦੀ, ਸਾਡੇ ਦੀ ਇਹ ਸਿੱਖਿਆ ਹੈ ਕਿ ਜੋ ਵੀ ਤੁਹਾਡੇ ਘਰ ਆਉਂਦਾ ਕਦੇ ਵੀ ਭੁੱਖਾ ਨਹੀਂ ਜਾਣਾ ਚਾਹੀਦਾ। ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਹਮੇਸ਼ਾ ਕਿ ਲੰਗਰ ਦੀ ਸੇਵਾ ਹਮੇਸ਼ਾ ਕਰੋ, ਹੱਥੀਂ ਕਿਰਤ ਕਰੋ, ਕਿਰਤ ਕਰਕੇ ਹੀ ਖਾਓ ਤੇ ਵੰਡ ਕੇ ਛਕੋ। ਅਸੀਂ ਉਹਨਾਂ ਦੇ ਹੀ ਸਿੱਖਿਆ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ।
ਕੀ ਲੱਗ ਰਿਹਾ ਤੁਹਾਨੂੰ ਅੱਜ ਸੰਧਵਾਂ ਸਾਹਿਬ ਦੇ ਏਡੇ ਵੱਡੇ ਅਹੁਦੇ ਤੇ ਹੋਣ ਦੇ ਬਾਵਜੂਦ, ਤੁਸੀਂ ਉਹਨਾਂ ਦੇ ਧਰਮ ਪਤਨੀ ਹੋ, ਅੱਜ ਨੌਕਰ ਚਾਕਰ ਹੋਣ ਦੇ ਬਾਵਜੂਦ ਤੁਸੀਂ ਖੁਦ ਹਮੇਸ਼ਾ ਦੇਖਿਆ ਤੁਹਾਨੂੰ ਇਹ ਲੰਗਰ ਬਣਾਉਂਦੇ?
ਨਹੀਂ, ਇਹ ਜੀ ਜਦੋਂ ਗੁਰੂ ਮਹਾਰਾਜ ਨੇ ਇਹੀ ਕਿਹਾ ਕਿ ਤੁਸੀਂ ਆਪਣੇ ਹੱਥੀਂ ਕੰਮ ਕਰੋ, ਹੱਥੀਂ ਕਿਰਤ ਕਰੋ, ਸਾਨੂੰ ਇਹ ਬਹੁਤ ਖੁਸ਼ੀ ਮਿਲਦੀ ਹੈ ਮੈਨੂੰ ਕਿ ਜਦੋਂ ਆਪਦੇ ਭੈਣ ਭਰਾਵਾਂ ਦੇ ਨਾਲ ਮਿਲ ਕੇ, ਇਹ ਮੇਰੀਆਂ ਭੈਣਾਂ ਜੀ ਸਾਰੀਆਂ ਜੋ ਸਾਡੇ ਨਾਲ ਕੰਮ ਕਰਦੇ ਆ, ਮਿਲ ਕੇ ਕਰਦੇ ਆ, ਮੈਂ ਉਹਨਾਂ ਦੇ ਨਾਲ ਕੋਸ਼ਿਸ਼ ਕਰਦੀ ਹਾਂ ਕਿ ਹਰੇਕ ਚੀਜ਼ ਉਹਨਾਂ ਦੇ ਨਾਲ ਮਿਲ ਕੇ ਕਰਾਵਾਂ, ਉਹਨਾਂ ਨੂੰ ਵੀ ਦੱਸਾਂ, ਉਹ ਮੈਨੂੰ ਕੁਝ ਸਿਖਾਉਣ, ਮੈਂ ਉਹਨਾਂ ਤੋਂ ਸਿੱਖਾਂ।
ਇੰਨੀ ਗਰਮੀ ਪੈ ਰਹੀ ਹੈ, ਫਿਰ ਵੀ ਅਹ, ਕਿਵੇਂ ਤੁਹਾਨੂੰ ਲੱਗ ਨਹੀਂ ਰਿਹਾ ਵੀ ਇੰਨੀ ਗਰਮੀ ਦੇ ਵਿੱਚ, ਅੱਜ ਤਾਂ ਵੈਸੇ ਲੋਕੀ ਏਸੀਆਂ 'ਚ ਬਹਿੰਦੇ ਤੇ ਤੁਸੀਂ ਇੱਕ ਚੁੱਲ੍ਹੇ ਦੇ ਵਿੱਚ ਟੈਂਪਰੇਚਰ?
ਨਹੀਂ ਜੀ, ਤੁਸੀਂ ਮੈਨੂੰ ਹਮੇਸ਼ਾ ਸ਼ੁਰੂ ਤੋਂ ਮੈਨੂੰ ਤੇ ਸਪੀਕਰ ਸਾਹਿਬ ਨੂੰ ਦੇਖਿਆ ਹੋਣਾ। ਸਪੀਕਰ ਸਾਹਿਬ ਨੇ ਜਦੋਂ ਵੀ ਕਦੇ ਵੀ ਤੁਸੀਂ ਇਹ ਦੇਖਿਆ ਹੋਊਗਾ ਪ੍ਰਸ਼ਾਦਾ ਛਕਦੇ ਆ ਤਾਂ ਉਹ ਕਦੇ ਵੀ ਅੰਦਰ ਬੈਠ ਕੇ ਨਹੀਂ ਛਕਦੇ, ਹਮੇਸ਼ਾ ਸੰਗਤ 'ਚ ਹੀ ਛਕਦੇ ਆ। ਤੇ ਉਹਨਾਂ ਨੇ ਹੀ ਸਾਰਿਆਂ ਨੂੰ ਸਿਖਾਇਆ ਕਿ ਸੰਗਤ ਦੇ ਵਿੱਚ ਬੈਠ ਕੇ ਹੀ ਤੁਹਾਨੂੰ ਹੈ ਜਿਹੜੀ ਅਸਲੀ ਜਿਹੜੀ ਸੇਵਾ, ਤੁਹਾਨੂੰ ਸਕੂਨ ਮਿਲਦਾ ਹੈ। ਇਸ ਕਰਕੇ ਅਸੀਂ ਮੈਨੂੰ ਤਾਂ ਕੋਈ ਗਰਮੀ ਨਹੀਂ ਲੱਗ ਰਹੀ ਸੀ, ਬਿਲਕੁਲ ਨਹੀਂ ਗਰਮੀ ਲੱਗ ਰਹੀ।
ਅਕਸਰ ਦੇਖਿਆ ਹੈ, ਕੁਰਸੀ ਤੇ ਬਹਿਣ ਤੋਂ ਬਾਵਜੂਦ ਅਹ, ਦੇ ਬਾਅਦ ਲੋਕ ਏਡੇ ਵੱਡੇ ਅਹੁਦੇ ਤੇ ਬਹਿਣ ਤੋਂ ਬਾਅਦ ਆਕੜ ਚ ਆ ਜਾਂਦੇ ਆ ਤੇ ਉਹਨਾਂ 'ਚ ਨਰਮਾਈ ਖਤਮ ਹੋ ਜਾਂਦੀ ਹੈ, ਪਰ ਅਸੀਂ ਜਦੋਂ ਇੱਥੇ ਆਉਂਦੇ ਹਾਂ ਸੰਧਵਾਂ ਸਾਹਿਬ ਦੀ ਕੋਠੀ, ਸਾਨੂੰ ਇਹ ਮਹਿਸੂਸ ਹੁੰਦਾ ਹੈ, ਕੀ ਕਾਰਨ ਹੈ?
ਦੇਖੋ ਜੀ, ਤੁਸੀਂ ਤਾਂ ਸੰਧਵਾਂ ਸਾਹਿਬ ਨੂੰ ਬਹੁਤ ਦੇਰ ਤੋਂ ਜਾਣਦੇ ਹੋ, ਠੀਕ ਹੈ। ਤੁਸੀਂ ਦੇਖਿਆ ਹੋਊਗਾ ਕਿ ਸੰਧਵਾਂ ਸਾਹਿਬ ਦੇ ਵਿੱਚ ਇਹ ਕਦੇ ਵੀ ਨਹੀਂ ਆਇਆ ਅੱਜ ਤੱਕ। ਸਾਡੇ ਪਰਿਵਾਰ ਦੇ ਮੈਨੂੰ ਲੱਗਦਾ ਕਿਸੇ ਵੀ ਮੈਂਬਰ ਦੇ ਵਿੱਚ ਇਹ ਚੀਜ਼ ਹੈ ਨਹੀਂ। ਅਹੁਦੇ ਵਾਲੀ ਗੱਲ ਨਹੀਂ ਹੈਗੀ ਜੀ, ਮੈਂ ਤਾਂ ਤੁਹਾਡੇ ਵਰਗੀ ਇੱਕ ਵੋਟਰ ਹਾਂ, ਠੀਕ ਹੈ ਜੀ। ਹਮੇਸ਼ਾ ਤੁਹਾਡੇ ਨਾਲ ਖੜੀ ਹਾਂ, ਹਮੇਸ਼ਾ ਸਪੀਕਰ ਸਾਹਿਬ ਦੇ ਨਾਲ ਖੜੀ ਹਾਂ, ਤੁਹਾਡੇ ਨਾਲ ਖੜੀ ਹਾਂ, ਹਮੇਸ਼ਾ ਸਾਡੇ ਸ਼ਹਿਰ ਕੋਟਕਪੂਰਾ ਵਾਸੀਆਂ ਦੇ ਨਾਲ ਖੜੀ ਹਾਂ। ਉਹਨਾਂ ਦੀਆਂ ਜੋ ਮੁਸ਼ਕਿਲਾਂ, ਉਹਨਾਂ ਲਈ ਅਸੀਂ ਹਮੇਸ਼ਾ ਹਾਜ਼ਰ ਹੈ। ਅਹੁਦੇ ਨਹੀਂ ਹੁੰਦੇ ਜੀ, ਹਮੇਸ਼ਾ ਸੇਵਾ ਦੀ ਭਾਵਨਾ ਹੁੰਦੀ ਹੈ। ਜਦੋਂ ਸਪੀਕਰ ਸਾਹਿਬ ਕੋਲ ਕੋਈ ਅਹੁਦਾ ਨਹੀਂ ਸੀ, ਅਸੀਂ ਕੋਈ ਇਲੈਕਸ਼ਨ ਨਹੀਂ ਲੜੇ ਸੀ, ਸਪੀਕਰ ਸਾਹਿਬ ਉਦੋਂ ਵੀ ਸੇਵਾ ਦੇ ਵਿੱਚ ਹਮੇਸ਼ਾ ਹੀ ਜੁੜੇ ਰਹਿੰਦੇ ਸੀ। ਉਦੋਂ ਵੀ ਜੁੜੇ ਸੀ ਤੇ ਹੁਣ ਵੀ ਜੁੜੇ।
ਅੱਜ ਬੱਚਿਆਂ ਨੂੰ ਜਿਹੜਾ ਲੰਗਰ ਛਕਾਇਆ ਗਿਆ ਸੀ ਤੁਹਾਡੇ ਵੱਲੋਂ, ਕਿਵੇਂ ਇਹਨਾਂ ਵੱਲੋਂ ਕੀ ਇਹ ਭੁੱਖੇ ਸੀ ਕਿ ਵੈਸੇ ਹੀ?
ਨਹੀਂ, ਮੈਨੂੰ ਨਹੀਂ ਪਤਾ ਸੀਗਾ ਕਿ ਜੀ ਬੱਚੇ ਆ ਰਹੇ ਆ। ਇਹ ਤਾਂ ਬੱਚੇ ਆਪਣਾ ਕੋਈ ਕੰਮ ਕਰਕੇ ਆਏ ਸੀ, ਇਹਨਾਂ ਦੇ ਕੋਚ ਇਹਨਾਂ ਨੂੰ ਲੈ ਕੇ ਆਏ ਸੀ। ਮੈਂ ਇੱਥੇ ਬੈਠੀ, ਭੈਣਾਂ ਬੈਠੀਆਂ ਸੀ ਮੇਰੇ ਕੋਲ, ਮੈਂ ਉਹਨਾਂ ਦੇ ਨਾਲ ਉਹਨਾਂ ਗੱਲਬਾਤ ਕਰ ਰਹੀ ਸੀ, ਉਹਨਾਂ ਦੀਆਂ ਮੁਸ਼ਕਿਲਾਂ ਸੁਣ ਰਹੀ ਸੀ। ਤਾਂ ਇਹਨਾਂ ਚੋਂ ਇੱਕ ਬੱਚਾ ਨੇ ਆ ਕੇ ਮੈਨੂੰ ਕਿਹਾ, ਕਹਿੰਦੇ ਮੈਮ ਅਸੀਂ ਖਾਣਾ ਖਾਣਾ। ਮੈਂ ਆਪਣੇ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇਹਨਾਂ ਨੂੰ ਖਾਣਾ ਖਵਾਓ। ਤੇ ਉਹਨਾਂ ਨੇ ਕਿਹਾ, ਕਹਿੰਦੇ ਮੈਮ ਖਵਾਉਂਦੇ ਆ। ਮੈਂ ਆਪ ਦੇਖਿਆ ਜਾ ਕੇ ਕਿਚਨ ਦੇ ਵਿੱਚ, ਮੈਨੂੰ ਲੱਗਿਆ ਘੱਟ ਹੋਏਗਾ। ਮੈਂ ਕਿਹਾ ਮੈਂ ਤੁਹਾਡੇ ਨਾਲ ਬਣਵਾਉਣੀ ਆ ਤੇ ਤੁਸੀਂ ਤਿਆਰੀ ਕਰੋ ਤੇ ਸਾਰੇ ਬੰਦਿਆਂ ਨੂੰ ਜੋ ਵੀ ਇੱਥੇ ਭੁੱਖਾ ਨੂੰ ਫਟਾਫਟ ਖਾਣਾ।
ਕੀ ਨਾਮ ਬੇਟਾ?
ਮੇਰਾ ਨਾਮ ਵੰਸ਼ਦੀਪ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆਏ?
ਅਸੀਂ ਦੁਆਰੇਣਾ ਪਿੰਡ ਤੋਂ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ? ਅੱਜ ਸੰਧਵਾਂ ਸਾਹਿਬ ਦੀ ਕੋਠੀ ਆਏ ਆ ਤੁਸੀਂ, ਕੀ ਕਹਿਣਾ?
ਅਸੀਂ ਸਵੇਰ ਦੇ ਸੰਧਵਾਂ ਸਾਹਿਬ ਦੀ ਕੋਠੀ ਆਏ ਹਾਂ ਤੇ ਸਾਨੂੰ ਬਹੁਤ ਚੰਗਾ ਲੱਗਾ। ਉਹਨਾਂ ਦੇ ਘਰ ਵਾਲੀ ਨੇ ਸਾਨੂੰ ਬਹੁਤ ਚੰਗੇ ਤਰ੍ਹਾਂ ਨਾਲ ਲੰਗਰ ਪਾਣੀ ਛਕਾ ਕੇ ਸਾਨੂੰ ਵਧੀਆ ਭਰਪੂਰ ਕੀਤਾ ਤੇ ਅਸੀਂ ਉਹਨਾਂ ਨੂੰ ਵਧੀਆ ਚੰਗੇ ਬੰਦੇ ਆ ਤੇ ਬਹੁਤ ਵਧੀਆ ਲੱਗਾ ਸਾਨੂੰ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ।
ਬੀਬਾ ਜੀ ਨੇ ਆਪਦੇ ਹੱਥੀਂ ਲੰਗਰ ਬਣਾ
ਬਿਲਕੁਲ ਜੀ, ਬਿਲਕੁਲ, ਉਹਨਾਂ ਨੇ ਆਪਦੇ ਹੱਥੀਂ ਲੰਗਰ ਬਣਾ ਕੇ ਸਾਨੂੰ ਖਵਾਇਆ।
ਹਾਂਜੀ ਹਾਂਜੀ।
ਕਿੱਦਾਂ ਦਾ ਲੱਗਾ ਤੁਹਾਨੂੰ ਜੀ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਾ ਜੀ ਸਾਨੂੰ ਆ ਕੇ ਬਹੁਤ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਹਾਂ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਇਹ ਸਵੇਰ ਦੇ ਸੰਧਵਾਂ ਸਾਹਿਬ ਨੂੰ ਮਿਲਣ ਆਏ ਸੀ ਜੀ ਤੇ ਬੱਚਿਆਂ ਦੇ ਸਮਾਨ ਸਮੂਨ ਬਾਬਤ ਆਏ ਸੀ ਜੀ ਅਸੀਂ, ਤੇ ਸੰਧਵਾਂ ਸਾਹਿਬ ਸਾਡੀ ਵਧੀਆ ਢੰਗ ਨਾਲ ਗੱਲ ਸੁਣਨਗੇ ਜੀ। ਸਾਨੂੰ ਉਮੀਦ ਆ ਪੂਰੀ ਵੀ ਸਾਡੀਆਂ ਜਿਹੜੀਆਂ ਅਸੀਂ ਉਹਨਾਂ ਨੂੰ ਕਵਾਂਗੇ ਗੱਲਾਂ, ਉਹ ਪੂਰੀਆਂ ਕਰਨਗੇ। ਤੇ ਆਂਟੀ ਨੇ ਸਾਨੂੰ ਵਧੀਆ ਲੰਗਰ ਛਕਾਇਆ ਜੀ, ਵਧੀਆ ਸੇਵਾ ਕੀਤੀ ਸਾਡੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਉਹਨਾਂ ਨੇ ਆਪ
ਹਾਂਜੀ ਹਾਂਜੀ, ਬਿਲਕੁਲ ਆਪਦੇ ਹੱਥੀਂ, ਬਿਲਕੁਲ। ਅੱਜ ਕੱਲ੍ਹ ਦੇ ਇੰਨੀ ਗਰਮੀ ਹੈ ਜੀ, ਕੋਈ ਨਹੀਂ ਕਰਦਾ ਜੀ ਜਿੰਨਾ ਉਹਨਾਂ ਨੇ ਅੱਜ ਕੀਤਾ ਜੀ। ਅਸੀਂ ਦੇਖ ਕੇ ਸਾਡਾ ਬੜਾ ਮਨ ਖੁਸ਼ ਹੋਇਆ ਜੀ ਉਹਨਾਂ ਨੂੰ ਵੀ ਸਾਡੀ ਉਹਨਾਂ ਨੇ ਆਪਦੀ ਹੱਥਾਂ ਨਾਲ ਸੇਵਾ ਕੀਤੀ ਹੈ ਜੀ। ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਸੰਧਵਾਂ ਸਾਹਿਬ ਦੀ ਸਾਨੂੰ ਇਹੀ ਉਮੀਦ ਹੈ ਵੀ ਸਾਡੇ ਵੀ ਇਦਾਂ ਹੀ ਗੱਲ ਸੁਣਨਗੇ ਜਿੱਦਾਂ ਆਂਟੀ ਨੇ ਸਾਡੀ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਸਾਰੇ ਜਵਾਕਾਂ ਦੇ ਸਵੇਰ ਦੇ ਅਸੀਂ ਆਏ ਇੱਥੇ, ਚਾਹ ਪਾਣੀ ਵਧੀਆ, ਰੋਟੀ ਟੋਕਾ ਉਹਦੇ ਹੱਥ ਨਾਲ ਬਣਾ ਕੇ ਖਵਾਈ। ਬਹੁਤ ਬਹੁਤ ਧੰਨਵਾਦ, thank you.